ਬ੍ਰਹਮ ਕਵਚ ਕਲਗੀਧਰ ਸੱਚੇ ਪਾਤਸ਼ਾਹ ਦੀ ਉਚਾਰਨ ਕੀਤੀ ਗਈ ਬਾਣੀ ਹੈ। ਸਤਿਗੁਰਾਂ ਨੇ ਇਹ ਬਾਣੀ ਫੱਗਣ ਮਹੀਨੇ ਦੀ ਸੰਮਤ ਸਤਾਰਾਂ ਸੌ ਬਵੰਜਾ ਈਸਵੀ ਨੂੰ ਕੀਤੀ ਸੀ। ਕਈ ਵਿਦਵਾਨਾਂ ਨੇ ਲਿਖਿਆ ਹੈ ਕਿ ਇੱਕ ਵਾਰ ਕਲਗੀਧਰ ਸੱਚੇ ਪਾਤਸ਼ਾਹ ਨੇ ਆਪਣੇ ਗਾਤਰੇ ਪਾਏ ਵਿੱਚੋਂ ਕਿਰਪਾਨ ਨੂੰ ਕੱਢਿਆ ਤਾਂ ਆਪਣੀ ਉਸ ਕਿਰਪਾਨ ਨੂੰ ਹੱਥ ਵਿੱਚ ਫੜ ਕੇ ਬ੍ਰਹਮ ਕਵਚ ਦੀ ਬਾਣੀ ਦੀ ਰਚਨਾ ਕੀਤੀ। ਕੁਝ ਵਿਦਵਾਨ ਲਿਖਦੇ ਹਨ ਕਿ ਬਾਣੀ ਗੁਰੂ ਸਾਹਿਬ ਜੀ ਨੇ ਭਾਈ ਮਣੀ Singh ਜੀ ਅਤੇ ਬਾਬਾ ਦੀਪ Singh ਜੀ ਦੀ ਬੇਨਤੀ ਤੇ ਪ੍ਰਗਟ ਕੀਤੀ ਸੀ। ਹੁੰਦਾ ਕੀ ਹੈ ਕਿ ਭਾਈ ਮਣੀ Singh ਜੀ ਅਤੇ ਬਾਬਾ ਦੀਪ Singh ਜੀ ਗੁਰੂ ਸਾਹਿਬ ਜੀ ਕੋਲ ਆ ਕੇ ਕਹਿੰਦੇ ਹਨ ਕਿ ਸਾਹਮਣੇ ਮੁਗਲ ਤੁਰਕ ਕਲਮਾ ਪੜ੍ਹ ਕੇ ਆਉਂਦੇ ਆ ਤੇ ਸਾਡੇ ਹਥਿਆਰਾਂ ਦੇ ਮੂੰਹ ਮੁੜ ਜਾਂਦੇ ਹਨ, ਸਾਨੂੰ ਉਹਨਾਂ ਨਾਲ ਜੰਗ ਲੜਨ ਵਿੱਚ ਬਹੁਤ ਮੁਸ਼ਕਲ ਆਉਂਦੀ ਹੈ। ਆਪ ਜੀ ਕਿਰਪਾ ਕਰੋ, ਸਾਨੂੰ ਕੋਈ ਅਜਿਹੀ ਬਾਣੀ ਦਿਓ ਜਿਹਦੇ ਕਰਕੇ ਸਾਡੇ ਉੱਤੇ ਉਹਨਾਂ ਦੇ ਕਲਮੇ ਅਸਰ ਨਾ ਕਰਨ। ਫਿਰ ਗੁਰੂ ਸਾਹਿਬ ਜੀ ਨੇ ਬ੍ਰਹਮ ਕਵਚ ਦੀ ਰਚਨਾ ਕੀਤੀ। ਨਾਲ ਹੀ ਗੁਰੂ ਗੋਬਿੰਦ Singh ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤੇ ਸਨ ਕਿ ਜੋ ਵੀ ਇਸ ਬਾਣੀ ਦਾ ਉਚਾਰਨ ਕਰੇਗਾ, ਉਸ ਉੱਤੇ ਜਾਦੂ ਟੂਣੇ, ਭੂਤ ਪ੍ਰੇਤ, ਮਾੜੀਆਂ ਰੂਹਾਂ ਅਤੇ ਜੰਤਰ ਤੰਤਰ ਦਾ ਕੋਈ ਅਸਰ ਨਹੀਂ ਹੋਵੇਗਾ। ਇਹ ਬਾਣੀ ਸਾਨੂੰ ਸ੍ਰੀ ਗੁਰੂ ਪੰਥ ਪ੍ਰਕਾਸ਼ ਵਿੱਚ ਪ੍ਰਗਟ ਮਿਲਦੀ ਹੈ, ਪਰ ਸਭ ਤੋਂ ਪਹਿਲਾਂ ਇਸ ਬਾਣੀ ਦੇ ਦਰਸ਼ਨ ਉਦਾਸੀਨ ਮਹਾਤਮਾ ਸ਼੍ਰੀ ਬ੍ਰਹਮਦੇਵ ਜੀ ਨੇ ਕੀਤੇ ਸੀ। ਉਹਨਾਂ ਨੂੰ ਬਾਣੀ ਇੱਕ ਸਰਬਲੋਕ ਗ੍ਰੰਥ ਵਿੱਚ ਅਖੀਰ ਤੇ ਜਿਲਦ ਉੱਤੇ ਲਿਖੀ ਮਿਲੀ ਸੀ। ਜਿਵੇਂ ਕਿ ਕਿਰਪਾਨ ਦੇ ਬੱਤੀ ਵਾਰ ਹੁੰਦੇ ਹਨ, ਉਵੇਂ ਹੀ ਸਤਿਗੁਰਾਂ ਨੇ ਧੰਨ ਧੰਨ ਗੁਰੂ ਗੋਬਿੰਦ Singh ਜੀ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਨੇ ਬੱਤੀ ਨਾਮਾਂ ਵਾਲਾ ਕਵਚ ਤਿਆਰ ਕੀਤਾ ਸੀ। ਜੋ ਕੋਈ ਗ੍ਰਹਿਸਤੀ ਇਸ ਬਾਣੀ ਦਾ ਉਚਾਰਨ ਕਰਦਾ ਹੈ, ਇਸ ਦੇ ਨਾਲ ਜੋ ਜਾਦੂ ਟੂਣੇ, ਮਾੜੀਆਂ ਆਤਮਾ ਦਾ ਅਸਰ ਨਹੀਂ ਹੋਵੇਗਾ ਅਤੇ ਨਾ ਹੀ ਦੁੱਖ ਕਲੇਸ਼ ਨੇੜੇ ਆਉਣਗੇ। ਜੇ ਕੋਈ ਵਿਦਿਆਰਥੀ ਇਸ ਬਾਣੀ ਦਾ ਉਚਾਰਨ ਕਰਦਾ ਹੈ ਤਾਂ ਚੰਗੀ ਵਿੱਦਿਆ ਹਾਸਲ ਕਰੇਗਾ। ਜੇਕਰ ਸੁੱਖਾਂ ਦੀ ਪ੍ਰਾਪਤੀ ਲਈ ਇਸ ਬਾਣੀ ਦਾ ਉਚਾਰਨ ਕੀਤਾ ਜਾਵੇ ਤਾਂ ਸੁੱਖ ਹੀ ਸੁੱਖ ਆ ਜਾਂਦੇ ਹਨ। ਸੁੱਖਾਂ ਦੇ ਨਾਲ ਨਾਲ ਮਨ ਦੀ ਸ਼ਾਂਤੀ ਵੀ ਪ੍ਰਾਪਤ ਹੁੰਦੀ ਹੈ। ਇਸ ਨੂੰ ਕਰਨ ਦੀ ਸਹੀ ਵਿਧੀ ਇਸ ਤਰ੍ਹਾਂ ਹੈ ਸਾਧ ਸੰਗਤ ਜੀ ਕਿ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਇੱਕੋ ਆਸਣ ਤੇ ਬੈਠ ਕੇ ਕਰਨਾ ਹੈ। ਬੱਤੀ ਮਾਲਾਂ ਕਰਨੀਆਂ ਹਨ ਜਾਂ ਬੱਤੀ ਵਾਰੀ ਤੁਸੀਂ ਉਸ ਤਰ੍ਹਾਂ ਵੀ ਗਿਣ ਕੇ ਇਸ ਬਾਣੀ ਨੂੰ ਕਰ ਸਕਦੇ ਹੋ। ਜੇਕਰ ਗੁਰਬਾਣੀ ਉਚਾਰਨ ਕਰਦੇ ਸਮੇਂ ਲਾਗੇ ਜੋਤ ਜਗਾ ਲਈ ਜਾਵੇ ਤਾਂ ਬਹੁਤ ਚੰਗੀ ਗੱਲ ਹੈ। ਜੇਕਰ ਨਹੀਂ ਵੀ ਜਗਾ ਸਕਦੇ ਤਾਂ ਕੋਈ ਵਹਿਮ ਕਰਨ ਦੀ ਜ਼ਰੂਰਤ ਨਹੀਂ ਹੈ। ਲਾਗੇ ਜੇਕਰ ਪਾਣੀ ਦਾ ਗਲਾਸ ਇੱਕ ਰੱਖ ਲਿਆ ਜਾਵੇ ਤਾਂ ਬਹੁਤ ਚੰਗਾ ਹੈ, ਕਿਉਂਕਿ ਜਦੋਂ ਬਾਣੀ ਦਾ ਉਚਾਰਨ ਕਰਦੇ ਹਾਂ ਤੇ ਇਹ ਸਾਰਾ ਅਸਰ ਜੋ ਹੈ ਪਾਣੀ ਵਿੱਚ ਚਲਾ ਜਾਵੇਗਾ ਤੇ ਉਹ ਅੰਮ੍ਰਿਤ ਬਣ ਜਾਵੇਗਾ। ਜਦੋਂ ਉਹ ਅੰਮ੍ਰਿਤ ਬਣਿਆ ਹੋਵੇਗਾ ਤਾਂ ਉਸ ਨੂੰ ਘਰ ਦੇ ਜੀਆਂ ਦੇ ਵਿੱਚ ਛਕਾ ਦਿੱਤਾ ਜਾਵੇ ਜਾਂ ਫਿਰ ਉਸ ਦਾ ਛਿੱਟਾ ਵੀ ਘਰ ਵਿੱਚ ਦਿੱਤਾ ਜਾ ਸਕਦਾ ਹੈ, ਜਾਂ ਕਰ ਜੇਕਰ ਤੁਸੀਂ ਚਾਹ ਪਾਣੀ ਬਣਾਉਂਦੇ ਹਨ ਤਾਂ ਉਸ ਵਿੱਚ ਵੀ ਇਸ ਦੀ ਵਰਤੋਂ ਕਰ ਸਕਦੇ ਹੋ। ਗੁਰਬਾਣੀ ਦਾ ਵਿਚਾਰ ਜੋ ਹੈ, ਉਚਾਰਨ ਹੈ, ਉਹ ਅਸੀਂ ਚਾਲੀ ਦਿਨ ਕਰਨਾ ਹੈ। ਚਾਲੀ ਦਿਨ ਇਸ ਕਰਕੇ ਕਰਨਾ ਹੈ ਕਿ ਇੱਕ ਵਾਰ ਜੋ ਸਰਸਵਤੀ ਆਉਂਦੀ ਹੈ ਸਾਡੀ ਜ਼ੁਬਾਨ ਤੇ ਚਾਲੀ ਦਿਨਾਂ ਵਿੱਚ, ਉਹ ਕਿਸ ਵਕਤ ਆਉਂਦੀ ਹੈ ਇਸ ਦਾ ਗਿਆਨ ਕਿਸੇ ਨੂੰ ਨਹੀਂ ਹੁੰਦਾ, ਪਰ ਜੇਕਰ ਉਹ ਆਵੇ ਤਾਂ ਉਹ ਜੋ ਹੈ ਮਨਸ਼ਾ ਹੈ ਪੂਰੀ ਹੋ ਜਾਂਦੀ ਹੈ। ਇਸ ਕਰਕੇ ਚਾਲੀ ਦਿਨ ਉਚਾਰਨ ਕਰਨਾ ਜ਼ਰੂਰੀ ਹੈ, ਜੇਕਰ ਕੋਈ ਇੱਛਾ ਚਾਹੁੰਦੇ ਹੋ ਪੂਰੀ ਕਰਨੀ ਤਾਂ। ਇਸ ਨੂੰ ਉਚਾਰਨ ਉੱਚੀ ਆਵਾਜ਼ ਵਿੱਚ ਕਰਨਾ ਹੈ। ਜਦੋਂ ਇਸ ਦਾ ਉਚਾਰਨ ਕਰਦੇ ਹਾਂ ਤੇ ਆਪਣੇ ਮੁਖ ਤੋਂ ਜੋ ਉਚਾਰਨ ਕਰਦੇ ਹਾਂ ਉਸ ਨੂੰ ਆਪਣੇ ਕੰਨਾਂ ਦੇ ਨਾਲ ਹੀ ਸੁਣਨਾ ਹੈ। ਪੂਰਾ ਧਿਆਨ ਬਾਣੀ ਵਿੱਚ ਹੀ ਲਗਾਉਣਾ ਹੈ ਤੇ ਆਪਣੇ ਫੋਨ ਜਾਂ ਕੋਈ ਹੋਰ ਚੀਜ਼ ਨੂੰ ਬੰਦ ਕਰ ਲੈਣਾ ਹੈ, ਨੋਟੀਫਿਕੇਸ਼ਨ ਨੂੰ। ਵੈਸੇ ਤਾਂ ਅੰਮ੍ਰਿਤ ਵੇਲੇ ਸਭ ਥਾਈਂ ਸ਼ਾਂਤੀ ਹੁੰਦੀ ਹੈ ਤੇ ਮਨ ਦੇ ਜੋ ਮਾੜੇ ਵਿਚਾਰ ਹਨ ਉਹ ਵੀ ਸ਼ਾਂਤ ਹੁੰਦੇ ਹਨ। ਮਨ ਸਹਿਜ ਵਿੱਚ ਹੁੰਦਾ ਹੈ ਅੰਮ੍ਰਿਤ ਵੇਲੇ। ਸਾਧ ਸੰਗਤ ਜੀ, ਇਸ ਬਾਣੀ ਦਾ ਉਚਾਰਨ ਕਰਦੇ ਸਮੇਂ ਜਿਸ ਦਿਨ ਸ਼ੁਰੂਆਤ ਕਰਨੀ ਹੈ ਉਸ ਦਿਨ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਲਾਗੇ ਰੱਖ ਲੈਣੀ ਹੈ ਤੇ ਜਿਸ ਦਿਨ ਚਾਲੀ ਦਿਨ ਸਮਾਪਤੀ ਦਾ ਹੈ ਉਸ ਦਿਨ ਵੀ ਕੜਾਹ ਪ੍ਰਸ਼ਾਦ ਦੀ ਦੇਗ ਜੋ ਹੈ ਉਹ ਤਿਆਰ ਕਰਕੇ ਰੱਖ ਲੈਣੀ ਹੈ। ਚਾਲੀ ਦਿਨ ਬਾਣੀ ਦਾ ਉਚਾਰਨ ਕਰਦੇ ਸਮੇਂ ਬ੍ਰਹਮਚਾਰੀ ਹੀ ਰਹਿਣਾ ਹੈ। ਜੇਕਰ ਤੁਸੀਂ ਵਿਆਹੇ ਵਰੇ ਹੋ ਤਾਂ ਬ੍ਰਹਮਚਾਰੀਏ ਦਾ ਜੋ ਹੈ ਉਹ ਪਾਲਣ ਕਰਨਾ ਹੈ ਤੇ ਸਾਫ਼ ਸੁਥਰੇ ਮਨ ਨਾਲ ਹੀ ਇਸ ਬਾਣੀ ਦਾ ਉਚਾਰਨ ਕਰਨਾ ਹੈ, ਤਾਂ ਇੱਛਾ ਜੋ ਮਨ ਵਿੱਚ ਧਾਰਨ ਕੀਤੀ ਹੋਵੇਗੀ ਉਹ ਜ਼ਰੂਰ ਹੀ ਪੂਰੀ ਹੋਵੇਗੀ। Waheguru ਜੀ ਕਾ Khalsa, Waheguru ਜੀ ਕੀ ਫਤਿਹ।